Punjab ਦਾ ਹੋਣਹਾਰ ਖਿਡਾਰੀ Bittu dugal ਦਿਮਾਗ ਦੀ ਨਾੜੀ ਫਟਣ ਦੇ ਕਾਰਨ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਉਹ ਲਗਾਤਾਰ ਬੇਹੋਸ਼ੀ ਦੀ ਹਾਲਤ ਵਿੱਚ ਹੈ, ਜਿਸ ਕਾਰਨ ਉਹਨਾਂ ਦੇ ਪਰਿਵਾਰ ਵਿੱਚ ਕਾਫੀ ਨਿਰਾਸ਼ਾ ਹੈ। ਪਰ ਨਾਲ ਹੀ social media ਤੇ Bittu dugal ਸੰਬੰਧੀ ਕੁਝ ਪੋਸਟਾਂ ਵਾਇਰਲ ਹੋ ਰਹੀਆਂ ਨੇ, ਜਿਸ ਦਾ ਜਵਾਬ ਬਿੱਟੂ ਦੇ ਦੋਸਤਾਂ ਵੱਲੋਂ ਦਿੱਤਾ ਗਿਆ। ਦੋਸਤਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੀਆਂ ਅਫਵਾਹਾਂ ਨਹੀਂ ਉਡਾਉਣੀਆਂ ਚਾਹੀਦੀਆਂ, ਗਲਤ ਪੋਸਟਾਂ ਪਾਉਣ ਤੋਂ ਗੁਰੇਜ਼ ਕਰੋ। ਆਖਿਰ ਕੀ ਉੱਡ ਰਹੀਆਂ ਅਫਵਾਹਾਂ, ਤੁਸੀਂ ਵੀ ਸੁਣੋ।
ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਬੇਨਤੀ ਇੱਕ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਹਨਾ ਵੀ ਕੋਈ ਵੀ ਯਾਰ ਨਾ ਗਲਤ ਪੋਸਟ ਨਾ ਪਾਓ। ਬਿੱਟੂ ਹਲੇ ਠੀਕ ਹੈ ਹਨਾ, ਡਾਕਟਰ ਨੇ ਸਿਟੀ ਸਕੈਨ ਕੀਤੀ ਹੈ ਹੁਣੀ ਹਲੇ। ਅਸੀਂ ਚੰਡੀਗੜ੍ਹ ਆ ਸਾਰੇ, ਮੈਂ ਵੀ ਆ, ਆਹ ਲਾਖਾ ਵੀ ਆ, ਦੇਖ ਮੁੰਨਾ ਵੀ ਹੈ, ਸਾਰੇ ਆ ਜਿੰਨੇ ਵੀ। ਮੇਰਾ ਵੀਰ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿ ਪਲੀਜ਼ ਬਸ ਦੁਆ ਕਰੋ, ਤੁਹਾਡੀ ਦੁਆ ਕੰਮ ਆਊਗੀ। ਬੇਨਤੀ ਹੈ ਮੇਰਾ ਵੀਰ, ਕੋਈ ਵੀ ਗਲਤ ਪੋਸਟ ਨਾ ਪਾਓ। ਤੇ ਬਾਈ ਜੀ, ਇੱਕ ਮੈਂ ਹੋਰ ਦੱਸਦਾ, ਮੈਂ ਆਪਣਾ ਨੰਬਰ ਦਿੱਤਾ ਸੀ ਤੁਹਾਨੂੰ, ਉਹ ਤੇ ਫੋਨ ਜ਼ਿਆਦਾ ਨਾ ਕਰਿਓ ਕਿਉਂਕਿ ਡਾਕਟਰ ਕੋਲੇ ਵੀ ਅਸੀਂ ਹੁੰਦੇ ਆ, ਫਿਰ ਸਾਨੂੰ ਪ੍ਰੋਬਲਮ ਹੁੰਦੀ ਆ ਬਾਈ ਜੀ। ਬਸ ਬੇਨਤੀ ਹੈ ਵੀ ਤੁਹਾਨੂੰ ਜਿਉਂ-ਜਿਉਂ ਸਾਨੂੰ ਹੋਊਗਾ ਅਸੀਂ ਤੁਹਾਨੂੰ ਦੱਸਦੇ ਰਵਾਂਗੇ। ਅੱਗੇ ਨਾਲੋਂ ਥੋੜਾ, ਕੱਲ੍ਹ ਨਾਲੋਂ ਵੈਸੇ ਥੋੜਾ ਜਿਹਾ ਫਰਕ ਹੈ।
ਫਰਕ ਹੈ ਜੀ, ਠੀਕ ਹੈ।
ਹਾਂ ਜੀ ਹਾਂ, ਆਹ ਲੱਖੇ ਨਾਲ ਕਰੋ।
19-20 ਦਾ ਫਰਕ ਹੈ, ਠੀਕ ਹੈ, ਥੋੜਾ ਜਿਹਾ ਕੱਲ੍ਹ ਨਾਲੋਂ।
ਦੱਸ ਦਈਏ, 16 ਅਪ੍ਰੈਲ ਨੂੰ ਸਵੇਰੇ 11 ਵਜੇ ਅਚਾਨਕ ਬਿੱਟੂ ਨੂੰ ਸਿਰ ਵਿੱਚ ਦਰਦ ਹੋਇਆ ਸੀ, ਜਿਸ ਤੋਂ ਬਾਅਦ ਉਹ ਬੇਹੋਸ਼ ਹੋ ਗਏ। ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਦਿਮਾਗ ਦੀ ਨਾੜੀ ਫਟੇ ਹੋਣ ਦੀ ਗੱਲ ਕਹੀ, ਜਿਸ ਤੋਂ ਬਾਅਦ Mohali ਦੇ fortis hospital ਵਿੱਚ ਬਿੱਟੂ ਨੂੰ ਰੈਫਰ ਕਰ ਦਿੱਤਾ ਗਿਆ ਸੀ। ਲਗਾਤਾਰ ਇਲਾਜ ਦੇ ਚੱਲਦੇ ਹੋਏ ਵੀ ਬਿੱਟੂ ਦੀ ਹਾਲਤ ਚਿੰਤਾਜਨਕ ਬਣੀ ਹੋਈ ਸੀ, ਪਰ ਦੋਸਤਾਂ ਵੱਲੋਂ ਪਾਈ ਪੋਸਟ ਵਿੱਚ ਕਿਹਾ ਗਿਆ ਹੈ ਕਿ ਹੁਣ ਬਿੱਟੂ ਦੀ ਹਾਲਤ ਵਿੱਚ ਸੁਧਾਰ ਹੋ ਰਿਹਾ ਹੈ। ਨਾਲ ਹੀ ਬਿੱਟੂ ਦੀ ਚੰਗੀ ਸਿਹਤ ਲਈ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਪੋਸਟ ਪਾ ਕੇ ਜਲਦੀ ਠੀਕ ਹੋਣ ਦੀ ਕਾਮਨਾ ਕੀਤੀ ਗਈ ਹੈ। ਪਰ ਕਈ ਸ਼ਰਾਰਤੀ ਲੋਕਾਂ ਵੱਲੋਂ ਪੋਸਟਾਂ ਪਾ ਕੇ ਉਹਨਾਂ ਦੇ ਫੈਨਸ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।